ਰਾਮ ਜੀ ਦਾ ਜੋ ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਦਿਵਸ ਸੀ ਔਰ ਬਸੰਤ ਪੰਚਮੀ ਦੇ ਮਹਾ ਉਤਸਵ ਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਮੂਹ ਸਾਜ਼ ਜਿਹੜੇ ਸਾਜਿੰਦੇ ਨੇ ਵੀਰ ਸਾਡੇ, ਉਹਨਾਂ ਨੇ ਮਿਲ ਕੇ ਮਾਂ ਸਰਸਵਤੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ ਹੈ। ਹਾਂਜੀ ਗੁਰੂ ਜੀ।
पहले जय श्री राम।
ਜੈ ਸ਼੍ਰੀ ਰਾਮ।
आज के दिन बड़ा ही पवित्र पावन दिन, श्री रामलला जी आज अयोध्या के बीच विराजमान ਹੋਏ ਨੇ। उनके उपलक्ष्य में ये सारा कार्यक्रम जितना बड़ी श्रद्धा, बड़े भाव, बड़े धूमधाम के साथ ये मनाया गया। इलाका निवासियों और सारी संगत के सहयोग के ਨਾਲ ਸ੍ਰੀ ਜਿਹਦੇ ਵਿੱਚ ਮਨਵੀਰ ਜੀ, ਕੁਲਦੀਪ ਤੇ ਗਗਨ और ਉਹਨਾਂ ਕੇ ਸਾਥੀ, ਉਹਨਾਂ ਨੇ ਬਹੁਤ ਭਾਰੀ ਇਹ ਵੀ ਕਰਕੇ ਵਿਚਾਰ ਬਹੁਤ ਸੁੰਦਰ ਰੂਪ ਆਪਣੀ ਸਾਰੀ ਸੰਗਤ ਨੂੰ ਲੈ ਕੇ, ਆਪਣੇ ਜਿੰਨੇ ਵੀ ਆਪਣੇ ਸਾਥ ਸਾਥੀਆਂ ਨੂੰ ਲੈ ਕੇ ਇਹ ਬਹੁਤ ਅੱਛਾ ਪ੍ਰੋਗਰਾਮ ਇਹਨਾਂ ਨੇ ਮਨਾਇਆ। ਤੇ ਮੈਂ ਇਸ श्री राम लला जी के उपलक्ष्य में जो प्रोग्राम किया और श्री बसंत पंचमी का भी बड़ा ही उत्सव ਬੜੀ ਸ਼ਰਧਾ, ਬੜੇ ਧੂਮਧਾਮ ਕੇ ਨਾਲ ਮਨਾਏ ਰਹੇ ਨੇ। ਤੇ ਮੈਂ ਸਾਰੀ ਸੰਗਤ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਅਭਿਨੰਦਨ, ਮੁਬਾਰਕ, ਬਹੁਤ ਬਹੁਤ ਵਧਾਈ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਮਾਂ ਸਰਸਵਤੀ ਮਿਊਜ਼ਿਕ ਯੂਨੀਅਨ ਪੱਟੀ ਦੇ ਪ੍ਰਧਾਨ ਗਗਨ ਸ਼ਰਮਾ ਜੀ ਔਰ ਕੁਲਦੀਪ ਚੱਠੂ ਜੀ ਖਜ਼ਾਨਚੀ, ਸਾਡੇ ਮੇਰੇ ਵੀਰਾਂ ਨੇ ਅੱਜ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਅਯੋਧਿਆ ਦੇ ਵਿੱਚ ਮੂਰਤੀ ਸਥਾਪਨਾ ਦਿਵਸ ਸੀ ਔਰ ਬਸੰਤ ਪੰਚਮੀ ਦੇ ਮਹਾ ਉਤਸਵ ਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਮੂਹ ਸਾਜ਼ ਜਿਹੜੇ ਸਾਜਿੰਦੇ ਨੇ ਵੀਰ ਸਾਡੇ, ਉਹਨਾਂ ਨੇ ਮਿਲ ਕੇ ਮਾਂ ਸਰਸਵਤੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈ ਹੈ। ਔਰ ਮੈਂ ਸਭ ਨੂੰ ਇਸ ਸ਼ੁਭ ਮੌਕੇ ਤੇ ਆਪਣੇ ਵੀਰਾਂ ਵੱਲੋਂ, ਸਾਜੀ ਵੀਰਾਂ ਵੱਲੋਂ ਔਰ ਇਸ ਮੰਦਰ ਵੱਲੋਂ ਔਰ ਆਪਣੇ ਗੁਰੂ ਜੀ ਗੱਦੀ ਨਸ਼ੀਨ ਮਹੰਤ ਰਾਧਾ ਨੰਦ ਗਿਰੀ ਜੀ ਮਹਾਰਾਜ, ਇਹਨਾਂ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਔਰ ਸਾਡੇ ਸਹਿਯੋਗੀ ਵੀਰ ਵਿਕਾਸ ਮਿੰਟਾ ਜੀ ਔਰ ਸਾਡੇ ਮੈਡਮ ਜਸਬੀਰ ਜੀ, ਹੋਰ ਸਾਡੇ ਵੀਰ ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਸਾਜੀ ਵੀਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਔਰ ਸਾਡੇ ਪੱਤਰਕਾਰ ਵੀਰ ਸੌਰਵ ਜੀ, ਬੱਲੂ ਮਹਿਤਾ ਜੀ ਔਰ ਪੱਤਰਕਾਰ ਟੀਮ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਰੇ ਚੈਨਲ ਦੇ ਉੱਪਰ ਇਸ ਮੰਦਿਰ ਦੀ ਜੋ ਚੌਂਕੀ ਹੈ, ਇਹ ਪ੍ਰੋਗਰਾਮ ਨੂੰ ਪੇਸ਼ ਕੀਤਾ ਹੈ। ਅਸੀਂ ਇਹਨਾਂ ਦੇ ਵੀ ਧੰਨਵਾਦੀ ਹਾਂ। ਔਰ ਜਿਹੜੇ ਸੰਗਤਾਂ ਹਨ, ਸਾਡੀਆਂ ਭੈਣਾਂ ਮਾਤਾਵਾਂ, ਜਿਨ੍ਹਾਂ ਨੇ ਸਤਸੰਗ ਕਰਕੇ ਸਵੇਰ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀ ਸੀ, ਉਹਨਾਂ ਦੇ ਵੀ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸਿਆ ਰਾਮ, ਜੈ ਮਾਂ ਸਰਸਵਤੀ। ਬਸੰਤ ਪੰਚਮੀ ਅਤੇ ਮਾਂ ਸਰਸਵਤੀ ਜਯੰਤੀ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਪੱਟੀ ਰਾਮ ਬੌਣਾ ਮੰਦਿਰ ਵਿੱਚ ਆਈ ਹਾਂ, ਜਿੱਥੇ ਮੈਨੂੰ ਗਾਇਕੀ ਦਾ ਮੌਕਾ ਮਿਲਿਆ ਮਨਵੀਰ ਜੀ ਨੇ ਅਤੇ ਮਿਊਜ਼ਿਕ ਯੂਨੀਅਨ ਕਮੇਟੀ ਵੱਲੋਂ। ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ। ਜੈ ਸਿਆ ਰਾਮ, ਜੈ ਮਾਂ ਸਰਸਵਤੀ।
ਕੀ ਨਾਮ ਤੁਹਾਡਾ ਔਰ ਤੁਸੀਂ ਕਿੱਥੋਂ ਆਏ ਜੀ?
ਜੀ, ਮੇਰਾ ਨਾਮ ਸਾਕਸ਼ੀ ਚੌਧਰੀ ਹੈ, ਮੈਂ ਅੰਮ੍ਰਿਤਸਰ ਤੋਂ ਆਈ ਹਾਂ।